ਸਮਰਾਲਾ ਨੇੜਲੇ ਪਿੰਡ ਮਾਨੂਪੁਰ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਭਾਰੀ ਮੀਂਹ ਦੇ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗਣ ਦੇ ਨਾਲ ਇੱਕ ਔਰਤ ਦੀ ਮੌਤ ਹੋ ਗਈ। ਇਸ ਘਟਨਾ ਨੇ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਤੋੜ ਦਿੱਤਾ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪਿੰਡ ਮਾਨੂਪੁਰ ਦੇ ਰਹਿਣ ਵਾਲੇ ਲਖਵੀਰ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਕਰੀਬ 10 ਵਜੇ ਜਦੋਂ ਉਹ ਆਪਣੀ ਪਤਨੀ ਚਰਨਜੀਤ ਕੌਰ ਅਤੇ ਤਿੰਨ ਬੱਚਿਆਂ ਦੇ ਨਾਲ ਸੁੱਤੇ ਪਏ ਸਨ ਤਾਂ ਮੀਂਹ ਕਾਰਨ ਅਚਾਨਕ ਕਮਰੇ ਦੀ ਛੱਤ ਦਾ ਕੁਝ ਹਿੱਸਾ ਡਿੱਗ ਪਿਆ ਤੇ ਛੱਤ ਡਿੱਗਣ ਦੀ ਆਵਾਜ਼ ਸੁਣ ਕੇ ਲਖਵੀਰ ਸਿੰਘ ਤੁਰੰਤ ਜਾਗ ਪਿਆ ਤੇ ਆਪਣੀ ਪਤਨੀ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਜਦੋਂ ਚਰਨਜੀਤ ਕੌਰ ਨਹੀਂ ਮਿਲੀ ਤਾਂ ਉਹਨਾਂ ਨੇ ਪਿੰਡ ਵਾਲਿਆਂ, ਜਿਨ੍ਹਾਂ ਵਿੱਚ ਅਵਤਾਰ ਸਿੰਘ ਅਤੇ ਜਗਜੀਤ ਸਿੰਘ ਵੀ ਸ਼ਾਮਲ ਸਨ, ਉਹਨਾਂ ਨੂੰ ਬੁਲਾ ਕੇ ਮਲਬੇ ਨੂੰ ਹਟਾਇਆ ਗਿਆ ਤੇ ਉਹਨਾਂ ਨੂੰ ਆਪਣੀ ਪਤਨੀ ਮਲਬੇ ਦੇ ਹੇਠੋਂ ਮਿਲੀ। ਚਰਨਜੀਤ ਕੌਰ ਨੂੰ ਤੁਰੰਤ ਖੰਨਾ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਮ੍ਰਿਤਕ ਔਰਤ ਆਪਣੇ ਪਿੱਛੇ ਪਤੀ ਅਤੇ ਦੋ ਧੀਆਂ ਤੇ ਇੱਕ ਪੁੱਤਰ ਛੱਡ ਗਈ ਹੈ। ਪੁਲਿਸ ਚੌਂਕੀ ਬਰਤਲਾ ਨੇ ਧਾਰਾ 174 ਤਹਿਤ ਕਾਰਵਾਈ ਕਰਕੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ।
ਇਹ 10:15 ਵਜੇ ਡਿੱਗੀ ਆ ਛੱਤ।
ਜਿਹਨਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਨੇ?
ਉਹ ਮੇਰੇ ਘਰ ਵਾਲੀ ਹੈ।
ਕਿੰਨੇ ਬੱਚੇ ਨੇ ਜੀ?
ਬੱਚੇ ਤਿੰਨ ਆ ਮੇਰੇ, ਦੋ ਛੋਟੇ ਆ, ਇੱਕ ਵੱਡੀ ਆ ਕੁੜੀ।
ਤੁਸੀਂ ਵੀ ਉਸ ਦਿਨ ਕਮਰੇ ਦੇ ਵਿੱਚ ਹੀ ਸੀ?
ਸਾਰੇ ਇਕੱਠੇ ਆ, ਰੋਟੀ ਪਾਣੀ ਖਾਧਾ ਜੀ। ਰੋਟੀ ਖਾਣ ਕੇ ਉਹ ਪਤਾ ਨਹੀਂ ਫਰਿੱਜ ਚੋਂ ਪਾਣੀ ਪੀਣ ਲੱਗੇ ਸੀ। ਉਹ ਕੋਈ ਗੱਲ ਨਹੀਂ, ਅਸੀਂ ਸੁੱਤੇ ਪਏ ਸੀ, ਉਹ ਉੱਠ ਕੇ ਚਲੇ ਗਏ ਬੱਚਿਆਂ ਨਾਲੋਂ। ਉਹ ਪਾਣੀ ਪੀਣ ਲੱਗੇ, ਸਾਨੂੰ ਤਾਂ ਇੰਨਾ ਹੀ ਪਤਾ ਲੱਗਿਆ ਵੀ ਛੱਤ ਜਦੋਂ ਡਿੱਗੀ ਆ, ਫਿਰ ਅਸੀਂ ਕੱਢਿਆ ਉਹਨਾਂ ਨੂੰ, ਫਿਰ ਰੌਲਾ ਪਾਇਆ। ਅਸੀਂ ਬਾਹਰੋਂ ਪਿੰਡ ਵਾਲਿਆਂ ਨੂੰ, ਵਿਹੜੇ ਵਾਲਿਆਂ ਨੂੰ ਸੱਦਿਆ, ਉਹਨਾਂ ਨੇ ਮਦਦ ਕਰਾਈ ਤਾਂ ਕੱਢਿਆ ਸੀ ਉਹਨਾਂ ਨੂੰ। ਕੱਢ ਕੇ ਹਸਪੀਟਲ ਲੈ ਕੇ ਗਏ ਨਵਾਂ ਨਵਾਂ ਖੰਨੇ ਹਸਪੀਟਲ, ਸਰਕਾਰੀ ਹਸਪੀਟਲ ਲੈ ਕੇ ਗਏ। ਉੱਥੇ ਜਾ ਕੇ ਅਸੀਂ ਉੱਥੇ ਜਾ ਕੇ ਦੁਬਾਰਾ ਫੇਰ ਗਏ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਵਾਪਸ। ਅਸੀਂ ਮਾਨੂਪੁਰ 'ਚ, ਉੱਧਰ ਮੇਰੇ ਬੜੇ ਭਾਈ ਦਾ ਮਕਾਨ ਹੈ, ਉਹਦੇ ਵਿੱਚ ਰਹਿ ਰਹੇ ਹਾਂ। ਉਹ ਸ਼ਾਦੀ ਨਹੀਂ ਹੋਈ ਉਹਨਾਂ ਦੀ। ਔਰ ਰਹਿੰਦੇ ਵੀ ਜ਼ਿਮੀਂਦਾਰਾਂ ਦੇ ਨੇ ਉੱਥੇ ਹੀ।
ਇਹ ਜਮੀ ਖਰਾਬ ਹੋ ਚੁੱਕੇ?
ਉਹ ਕਦੇ ਆਉਂਦੇ ਜਾਂਦੇ ਆ। ਇਹ ਦੇਖੋ ਹੁਣ ਤੁਹਾਡੇ ਸਾਹਮਣੇ ਡਿੱਗ ਚੁੱਕਿਆ ਜੀ ਜਮਾਂ ਹੀ। ਜਿੰਨਾ ਕੁ ਹੋ ਸਕਦਾ ਮੈਂ ਕਹਿੰਦਾ ਮਦਦ ਕਰਦੇ ਹੋ ਵੀ ਵੱਧ ਤੋਂ ਵੱਧ ਮੇਰੀ ਇਹ ਮਕਾਨ ਦੀ ਮਦਦ ਹੋ ਜਾਵੇ, ਬਸ ਇਹੀ ਚਾਹੁੰਦੇ ਆ, ਹੋਰ ਆਪਾਂ ਕੁਛ ਨਹੀਂ ਚਾਹੁੰਦੇ।
ਇਹ ਜਿਹੜੀ ਇਹਨਾਂ ਦਾ ਮਕਾਨ ਦੀ ਛੱਤ ਆ ਨਾ, ਮੀਂਹ ਕਾਰਨ ਡਿੱਗੀ ਹੈ। ਕੁਛ ਗਰੀਬੀ ਕਾਰਨ ਮਕਾਨ ਦੀ ਤਿਆਰੀ ਨਹੀਂ ਕਰਾਈ ਸਕੀ, ਨਾ ਹੋਈ ਹੈ। ਮੀਂਹ ਜ਼ਿਆਦਾ ਪੈਣ ਗੱਲ ਬਾਹਰ ਉੱਪਰ ਛੱਤ ਡਿੱਗਣ ਨਾਲ ਇਹਨਾਂ ਦੀ ਡੈਥ ਹੋਈ ਹੈ। ਪਹਿਲਾਂ ਚੱਕ ਕੇ ਇਹਨੂੰ ਮਾਨੂਪੁਰ ਹਸਪੀਟਲ 'ਚ ਲੈ ਕੇ ਗਏ ਨੇ, ਪਿੰਡ ਦੇ ਬੰਦੇ ਸਾਡੇ ਵਧੀਆ ਨੇ ਜੀ। ਉਸ ਤੋਂ ਬਾਅਦ ਵਿੱਚ ਫਿਰ ਉਹਨਾਂ ਨੂੰ ਲੁਧਿਆਣਾ ਖੰਨੇ ਨੂੰ ਰੈਫਰ ਕਰਤਾ ਜੀ, ਉੱਥੇ ਜਾ ਕੇ ਉਹਨਾਂ ਦੀ ਡੈਥ ਹੋ ਗਈ। ਹਾਂਜੀ।
ਕਿੰਨੀ ਕੁ ਉਮਰ ਸੀ?
30-35 ਸਾਲ ਦੀ ਉਮਰ ਹੈ ਜੀ ਇਹਨਾਂ ਦੀ।
ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਦੋ ਬੇਟੀਆਂ ਨੇ ਜੀ ਉਹਨਾਂ ਦੀਆਂ, ਇੱਕ ਬੇਟਾ ਛੋਟਾ ਸਭ ਤੋਂ।
ਹਾਂਜੀ।
ਪਰਿਵਾਰ ਦੇ ਵਿੱਚ ਇਹਨਾਂ ਦਾ ਹੋਰ ਵੀ ਕੋਈ ਮੰਮੀ ਡੈਡੀ?
ਨਹੀਂ, ਇਹਨਾਂ ਦੇ ਮੰਮੀ ਡੈਡੀ ਨਹੀਂ ਹੈਗੇ ਬੱਚਿਆਂ ਦੇ। ਇਹਨਾਂ ਦਾ ਡੈਡੀ ਜੀ ਹੈਗੇ ਨੇ, ਦਾਦਾ ਦਾਦੀ ਦੀ ਇਹਨਾਂ ਦੀ ਡੈਥ ਹੋਈ ਹੋਈ ਹੈ।
ਪਿੰਡ ਵਾਲਿਆਂ ਵੱਲੋਂ ਕੀ ਹੈਲਪ?
ਪਿੰਡ ਵਾਲਿਆਂ ਵੱਲੋਂ ਪਹਿਲਾਂ ਤੋਂ ਹੀ ਹੈਲਪ ਚੱਲਦੀ ਹੈ ਜੀ। ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਮਿੱਤਰ ਬੇਲੀ ਸੱਜਣ ਨੇ ਸਾਡੇ ਪਿੰਡ ਦੇ, ਬਹੁਤ ਪਹਿਲਾਂ ਤੋਂ ਵੀ ਮਦਦ ਕੀਤੀ ਜਾਂਦੀ ਹੈ। ਇਹ ਪਹਿਲੀ ਵਾਰੀ ਨਹੀਂ, ਫਸਟ ਟਾਈਮ ਨਹੀਂ ਹੈਗਾ ਜੀ। ਇਹ ਮਦਦ ਤਾਂ ਕਰਦੇ ਨੇ, ਸਾਡਾ ਪਿੰਡ ਕਰਦਾ ਰਹੂਗਾ ਜੀ। ਸਾਡਾ ਪਿੰਡ ਮਾਨੂਪੁਰ ਹੈ ਜੀ। ਸਾਡੇ ਪਿੰਡ ਦੇ ਬੰਦੇ ਬਾਹਰ ਵੀ ਗਏ ਹੋਏ ਨੇ, ਉਹਨਾਂ ਵੱਲੋਂ ਵੀ ਮਦਦ ਕੀਤੀ ਜਾਂਦੀ ਹੈ। ਕੋਈ ਇਹ ਨਹੀਂ ਹੈਗਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਬੰਦਾ ਕਹੇ ਅਸੀਂ ਮਦਦ ਨਹੀਂ ਕਰਦਾ। ਮਦਦ ਕਰਨ ਲਈ ਸਾਡਾ ਪਿੰਡ 24 ਘੰਟੇ ਹਾਜ਼ਰ ਹੈ ਜੀ, ਕਿਸੇ ਵੀ ਤਰ੍ਹਾਂ ਦੀ।